ਤਾਨੂੰ ਪਤਾ ਹੈ ਸਿਰਫ ਇੱਕੋ ਬੰਦਾ ਸਿੱਖ ਕੌਮ ਜੀ ਦੀ ਅਰਦਾਸ ਦਰਬਾਰ ਸਾਬ ਹੁੰਦੀ ਬਾਬਾ ਸ਼ਾਮ ਸਿੰਘ ਹੁੰਦੀ ਹੈ ਨਾ ਜੀ ਨਾਮ ਲੈ ਕੇ ਬਾਕੀ ਕਿਸੇ ਦਿਨ ਹੁੰਦੀ ਹਾਂ ਦੇਗੀ ਪਹਿਲੀ ਉੱਥੋਂ ਜੀ ਉਹਨਾਂ ਨਾਮ ਲੈ ਕੇ ਹੁੰਦੀ ਹਾਂ ਪਹਿਲਾਂ ਸਾਰਿਆਂ ਦੀ ਹੁੰਦੀ ਸੀ ਮਹਾਰਾਜਾ ਰਣਜੀਤ ਸਿੰਘ ਦੀ ਖੜਕ ਸਿੰਘ ਦੀ ਫਿਰ ਉਹ ਸੰਗਤ ਟੈਲੀ ਜਦ ਤੁਸੀਂ ਕਹਿਣ ਲੱਗ ਪਏ ਮੇਰੇ ਆਦਾ ਬਣੀਆਂ ਜੀ ਬਾਬਾ ਸ਼ਾਮ ਸਿੰਘ ਜੀ 123 ਸਾਲ ਜੀ ਕੇ ਗਏ ਹੁਣ ਜੇ ਕੋਈ ਪੁੱਛੇ ਸਾਧੂ ਹੈ ਕਿ ਨਹੀਂ 123 ਸਾਲਾਂ ਚ 70 ਸਾਲ ਕੀਰਤਨ ਕੀਤਾ ਬਿਨਾ ਨਗਾ ਕੀਤਾ ਉਹ ਕੀ ਕਰਦੇ ਸਨ ਸਰੰਦਾ ਲੈ ਕੇ ਪਹਿਲਾ ਕੀਰਤਨ ਦਰਸ਼ਨੀ ਡਿਊੜੀ ਕੋਲ ਕਰਦੇ ਸਾਂ ਦੋ ਕੀਰਤਨ ਕਰਦੇ ਸਾਂ ਜਦੋਂ ਕਿਵਾੜ ਖੁੱਲਣਾ ਹੁੰਦਾ ਸੀ ਇੱਕ ਸ਼ਬਦ ਉਹ 70 ਸਾਲ ਲਗਾਤਾਰ ਪੜਦੇ ਰਹੇ ਉਹ ਸ਼ਬਦ ਸੀ ਦਰਵਾਜ਼ਾ ਖੁੱਲਣਾ ਤੇ ਖੁੱਲਣ ਤੋਂ ਪਹਿਲਾਂ ਸਰੰਦਾ ਲੈ ਕੇ ਖਲੋ ਕੇ ਦਰਮਾਦ ਦੇ ਠਾਡੇ ਦਰਬਾਰ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੁਲ ਇਹ ਸ਼ਬਦ ਪੜਨਾ ਅੰਦਰ ਜਾ ਕੇ ਕੀਰਤਨ ਕਰਨਾ ਨੂੰ ਅੱਜ ਤੁਸੀਂ ਦੁਪਹਿਰੇ ਦਾ ਕੀਰਤਨ ਕਹਿੰਦੇ ਉਹ ਕੀਰਤਨ ਅਜ ਰਾਗੀ ਸਿੰਘ ਕਰਦੇ